ਰਾਜ ਆਪਣੇ ਕੋ ਹੰਕਾਰ ਚ ਫਿਰਦਾ ਰਹਿ ਨਬਰੰਦਨ ਉਹ ਤੁਰਦਾ ਹੀ ਆਇਆ ਆਇਆ ਇਹ ਤੂੰ ਯਾਰ ਕਿਹੜੀ ਗੱਲ ਐ ਮੈਲੇ ਬਣ ਗਿਆ ਮੈਂ ਤਿੰਨ ਵਾਰੀ ਦੋ ਵਾਰੀ ਐਮਪੀ ਰਿਆਂ ਆ ਪ੍ਰਮਾਤਮਾ ਨੇ ਮੁੱਖ ਮੰਤਰੀ ਬਣਾਤਾ ਮੈਂ ਤਾਂ ਨੀਮਾ ਹੋ ਕੇ ਤੁਰਦਾ ਯਾਰ ਉਹ ਐ ਤੁਰਦੇ ਐ ਕਬੱਡੀ ਪਾਉਣ ਜਾਂਦੇ ਲੋਕਾਂ ਕੇ ਨਹੀਂ ਲੋਕ ਲਾ ਲੈਣਗੇ ਥੱਲੇ ਫੇਰਾ ਡਰਾਮੇ ਕਰਨਾ ਹੈ ਡਰਾਮੇ ਵੋਟਾਂ ਵੇਲੇ ਹੁਣ ਤਾਂ ਤੁਹਾਡੇ ਪੈਰੀ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ ਪਹਿਰੀ ਪਹਿਨਾ ਤਾਇਆ ਜੀ ਉਹ ਤਾਇਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕੇ ਹੀ ਨਹੀਂ ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ ਇਹ ਐਂ ਠੀਕ ਹੁੰਦੇ ਆ ਇਹ ਮੰਡੀ 'ਚ ਰਾਤ ਕੱਟੀ ਇੱਕ ਦਿਨ ਰਾਜੇ ਬੜਿੰਗ ਨੇ ਕਦੋਂ ਮੰਡੀ ਆਇਆ ਕਦੇ ਪਤਾ ਪਤਾ ਇਹਨੂੰ ਵਿਚਾਰ ਕੀ ਹੁੰਦਾ ਇਹਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ ਕਦੇ ਮੰਡੀ 'ਚ ਪਹਿਲਾਂ ਕਦੇ ਆਇਆ ਹੋਵੇ ਜਿੰਸ ਲੈ ਕੇ ਨਾ ਉਹੀ ਚਲੋ ਐ ਕਰਦੇ ਆ ਹੋਰ ਕੋਈ ਕੰਮ ਨਹੀਂ ਮੰਡੀ 'ਚ ਰਾਤ ਕੱਟਦੇ ਆ ਉਹਦੀ ਵੀਡੀਓ ਬਣਾਓ ਲੋਕਲ ਲੱਗੂਗਾ ਬਹਾਵੇਂਗਾ ਮੰਡੀ 'ਚ 13 ਸਾਲ ਹੋ ਗਏ ਐਮਐਲਏ ਬਣਨ ਕਦੇ ਮੰਡੀ 'ਚ ਰਾਤ ਕੱਟੇ ਪਹਿਲਾਂ ਮੰਡੀ 'ਚ ਰਾਤਾਂ ਕੱਟਦੇ ਗ੍ਰਾਮੇ ਕਰਦੇ ਆ ਹੁਣ ਮੰਡੀਆਂ 'ਚ ਰਾਤਾਂ ਕੱਟਣ ਵਾਲਾ ਬਣ ਗਿਆ ਗੰਗਾ ਕਹੇ ਤਾਂ ਗੰਗਾ ਰਾਮ ਜਮਨਾ ਕਹੇ ਤਾਂ ਜਮਨਾ ਦਾਸ ਵੀ ਮੰਡੀ 'ਚ ਰਾਤ ਕੱਟਣ ਨਾਲ ਆਪਣੇ ਹੱਕੇ 'ਚ ਉਹ ਗੱਲ ਹੋ ਗਈ ڈاکੂਆਂ ਨੇ ਇੱਕ ਬੱਸ ਘੇੜ ਲਈ ڈاکੂਆਂ ਨੇ ਬੱਸ ਕਲੀ ਪੁਰਾਣੇ ਜ਼ਮਾਨੇ ਦੀ ਗੱਲ ਹੈ ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਈਨ ਚਲਾ ਲਿਆ ڈاکੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ ਪਹਿਲੇ ਨੂੰ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਬਲਦੇਵ ਸਿੰਘ ਥੋੜਾ ਗੋਲੀ ਮਾਰੀ ਉਹਦੇ ਦੂਜੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਰਮੇਸ਼ ਕੁਮਾਰ ਥੋੜਾ ਗੋਲੀ ਮਾਰੀ ਉਹਦੇ ਤੀਜੀ ਕੋਈ ਮਾਤਾ ਖੜੀ ਸੀ ਕੰਨ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਡਾਕੂਆਂ ਸਰਦਾਰ ਕਹਿੰਦਾ ਨਾ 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 ਓਏ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਓਏ ਓਏ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ ਮੈਨੂੰ ਯਾਦ ਆ ਗਈ ਮੇਰੀ ਮਾਂ ਦੀ ਇਹ ਤੇ ਗੋਲੀ ਨਹੀਂ ਮਾਰਨੀ ਉਦੋਂ ਅੱਗੇ ਰਾਜੇ ਬੜਿੰਗ ਵਰਗਾ ਖੜਾ ਸੀ ਉਹਨੂੰ ਪੁੱਛਿਆ ਤੇਰਾ ਕੀ ਨਾਮ ਹੈ ਕਹ ਨਾ ਤਾਂ ਮੇਰਾ ਰਾਜਾ ਬੜਿੰਗਾ ਜੀ ਉਹ ਗਿੱਦੜਵਾਹੇ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਈ ਕਹਿੰਦੇ ਆ ਜੀ ਉਹ ڈاکੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ ਇਹ ਨੇ ਪੁਸ਼ਪਾ ਹੋਰੀਏ ਮੰਡੀਆਂ ਚ ਰਾਤਾਂ ਕੱਟਣ ਵਾਲੇ ਜਾਣਦੇ ਇਹਨਾਂ ਨੂੰ ਅਸੀਂ ਮੰੰਡੀਆਂ ਚ ਰਾਤਾਂ ਕੱਟਣ ਵਾਲੇ ਰਾਜਾ ਬੜਿੰਗਾ ਉਹ ਲੁਧਿਆਣੇ ਜਾ ਵੜਿਆ ਲੁਧਿਆਣੇ ਜਾ ਕੇ ਕਹਿੰਦਾ ਹੁਣ ਮੈਂ ਘਰ ਇੱਥੇ ਲਾਉਂ ਮੈਂ ਤਾਂ ਇੱਥੇ ਰਿਹਾ ਕਰੂੰ 15 20 ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ ਹੁਣ ਮੈਂ ਗਿੱਦੜਵਾਹੇ ਰਿਹਾ ਕਰੂੰ ਇੱਕ ਤਾਂ ਹੁੰਦਾ ਚੱਕਮਾਂ ਚੁੱਲਾ ਚਲੋ ਚੱਕਮਾਂ ਚੁੱਲਾ ਇੱਕ ਪਾਸੇ ਚੱਕਾ ਥਾਵਾਂੋਂ ਚੱਕ ਕੇ ਦੂਜੇ ਪਾਸੇ ਧਰ ਦੋਗੇ ਉੱਥੇ ਪਿਆ ਤਾਂ ਰਹਿੰਦਾ ਇਹਨਾਂ ਦਾ ਚੁੱਲਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਚੁੱਲਿਆਂ ਨੂੰ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਮੈਨੂੰ ਤਾਂ ਇਹ ਸੀਗਾ ਕਿ ਗਿੱਦੜਵਾਹ ਦੇ ਇਲਾਕੇ ਦਾ ਤਰੱਕੀ ਹੋਈ ਇੰਨੀ ਹੋ ਗਈ ਹੋਣੀ ਐਸੇ ਕਰਕੇ ਰਾਜਾ ਬੜਿੰਗ ਕਦੇ ਮੇਰੇ ਕੋਲ ਅਰਜੀ ਲੈ ਕੇ ਨਹੀਂ ਆਇਆ ਕੋਈ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਕੋਈ ਕੋਈ ਕੰਮ ਦੀ आके पता आके ਹੁਣ ਪਤਾ ਲੱਗਿਆ ਸਿੱਫਤ ਹੋਇਆ ਹੀ ਕਰਦੇ ਨੇ ਮੈਂ ਕਿਹਾ ਵੀ ਆਇਆ ਕਿਉਂ ਨਹੀਂ ਕਹਿੰਦੇ ਜੀ ਤਾਂ ਨਹੀਂ ਜਾਂਦਾ ਸੀ ਉਹ ਕਹਿੰਦਾ ਭਗਵਾਨ ਤਮਨ ਦੀ ਚੜਾਈ ਹੋ ਜੂ ਮੈਂ ਕਿਹਾ ਮੇਰੀ ਚੜਾਈ ਤਾਂ 17.5 ਸਾਲ ਦੇ ਦੀ ਹੋ ਗਈ ਸੀ ਆਪ ਦੇ ਨਾਂ ਦਾ ਲਾਲੀ ਪੱਥਰ ਲੋਕਾਂ ਤੋਂ ਕਿਉਂ ਬਦਲੇ ਲੈਣਾ ਹੈ ਭਾਈ ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਆ ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ ਨਾ ਮਜਾਲ ਆ ਮਾਂ ਦਾ ਪੁੱਤ ਕਦੇ ਆਇਆ ਹੋਵੇ ਮੇਰੇ ਕੋਲੇ ਵੀ ਆਹ ਕੰਮ ਕਰ ਦਿਓ ਜੀ ਪਿੰਡਾਂ ਦਾ ਨਾ ਤੁਹਾਨੂੰ ਕਹੀ ਜਾਂਦਾ 52 ਸਾਲ ਰਹਿ ਗਏ ਬਸ ਉਦੋਂ ਪਹਿਲਾਂ ਕਹੀ ਗਿਆ ਜਦੋਂ 12 ਚ ਬਣੇ 5 ਸਾਲ ਪਈ ਇਹਨਾਂ ਦੀ ਸਰਕਾਰ ਐ ਮੈਂ ਕੀ ਕਰਾਂ 17 ਵੇਲੇ ਕੈਪਟਨ ਨਾਲ ਕੈਪਟਨ ਬਣ ਵੀ ਗਈ ਸੀਗੀ ਸਰਕਾਰ ਉਦੋਂ ਨਹੀਂ ਕੁਝ ਕੀਤਾ ਹੁਣ ਕਦੋਂ ਕਰਨਾ ਫਿਰ ਪੀੜੀਆਂ ਬਦਲ ਗਈਆਂ ਲੋਕਾਂ ਦੇ ਹਾਲਾਤ ਬਦਲ ਗਏ ਤੇ ਫੇਰ ਕਦੋਂ ਕਰੋਗੇ 77 ਸਾਲ ਹੋ ਗਏ 77 ਸਾਲ ਹੋ ਗਏ ਦੇਸ਼ ਨੂੰ ਯਾਦ ਹੋ ਇਹਨੂੰ ਅਮਰੀਕਾ ਵਾਲੇ ਮੰਗਲ ਕਰਾ ਤੇ ਪਲਾਟ ਕੱਟਣ ਨੂੰ ਫਿਰਦੇ ਸਾਥੋਂ ਕਿੱਦੜ ਬਾਹੇ ਦੇ ਸੀਵਰੇਜ ਵਾਲੇ ਟੱਕਣ ਨਹੀਂ ਪੂਰੇ ਹੋਏ ਹਜੇ ਉੱਥੇ ਖੜੇਆਂ ਟੋਬਿਆਂ ਤੀ ਉੱਥੇ ਖੜੇਆਂ ਹਜੇ ਹੋਉ ਨਹੀਂ ਦਿੰਦੇ ਯਾਰ ਨਾ ਕਹਿੰਦੇ ਇਹਨਾਂ ਨੂੰ ਪੜਾਉਣਾ ਨਹੀਂ ਪਤਾ ਹੈ ਇਹ ਆਮ ਲੋਕਾਂ ਦੇ ਬੱਚਿਆਂ ਨੂੰ ਪੜਾਉਣਾ ਨਹੀਂ ਚਾਹੁੰਦੇ ਦੋਦੇ ਵਾਲਿਓ ਐਡੇ ਪਾਪੀ ਨੇ ਇਹ ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਇਹਨਾਂ ਨੂੰ ਨੌਕਰੀ ਮਿਲ ਜੂ ਜੇ ਨੌਕਰੀ ਮਿਲ ਗਈ ਅਫਸਰ ਬਣ ਗਏ ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ ਤੇ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਦੇ ਮਹਿਲਾ ਮੂਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ ਕੇ ਲੈਣਾ ਲਾ ਕੇ ਕੌਣ ਖੜੂਗਾ ਆ ਸੱਪ ਹੈ ਬਸ ਆ ਸੱਪ ਹੈ ਇਹਨਾਂ ਦਾ ਬਸ ਆ ਸੱਪ ਹੈ ਇਹਨਾਂ ਦਾ ਕਹਿੰਦੇ ਵਾ ਅਸੀਂ ਆ ਗਏ ਅਸੀਂ ਹੀ ਰਵਾਂਗੇ ਹੋਰ ਨਾ ਕੋਈ ਆ ਜੇ ਆਵਦੇ ਆਵਦੇ ਹੀ ਆਉਣ ਸਾਰੇ ਆਵਦੇ ਆਪਕਾ ਜੋ ਸੈਟਿੰਗ ਚੰਗੀ ਹੋ ਗਈ ਸੀ ਕਹਿੰਦੇ ਇੱਕ ਵਾਰ ਤੂੰ ਆਇਆ ਕਰ ਗਿਆ ਇੱਕ ਵਾਰ ਮੈਂ ਆਇਆ ਕਰੂੰ ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹਿਆ ਕਰੀਂ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਹੋਰ ਕੋਈ ਆਉਂਦਾ ਨਹੀਂ ਇਹਨਾਂ ਨੂੰ ਕਿਹੜਾ ਪਤਾ ਸੀ ਬਿਸਤੌਜ ਵਾਲਾ ਮਿੰਦਰ ਮਾਟਰ ਦਾ ਮੁੰਡਾ ਵੀ ਉਹਦੇ ਉਹਦੇ ਵੀ ਰੋਟੀ ਖਾਂਦਾ ਉਹ ਵੀ ਉਹਦੇ ਵੀ ਉਹਦੇ ਕਿਸੇ ਨਾ ਚਲੇ ਕੁਝ ਲਿਖਿਆ ਹੋਊਗਾ ਆ ਗਏ ਤੇ ਹੁਣ ਡਰੇ ਫਿਰਦੇ ਨੇ ਮੇਰਾ ਨਾਂ ਲੈ ਦੋ ਚੰਗਾੜ ਮਾਰ ਰੇ ਨਾ ਮੈਂ ਮੈਂ ਦੱਸੋ ਕੀ ਕਹਿੰਦਾ ਇਹਨਾਂ ਨੂੰ ਮੈਂ ਸੱਚ ਬੋਲ ਪੈਣਾ ਅਸਲ 'ਚ ਸੱਚ ਬੋਲਦਾ ਮੈਂ ਤਾਂ ਕਰਕੇ ਡਰਦੇ ਆ ਵੀਰੋ ਸੱਚ ਤੋਂ ਚਲਦੇ ਆ ਇਹ ਪਰ ਮੈਂ ਇਹਨਾਂ ਦੇ ਭੇਤ ਜਾਣਦਾ ਉਹ ਪਹਿਲਾਂ ਤੋਂ ਜਾਣਦਾ ਕਿਸ ਤਾਂ ਵੇਲੇ ਤੋਂ ਮੈਂ ਸਾਰਿਆਂ ਦੇ ਭੇਤ ਜਾਣਦਾ ਵੀ ਕੀ ਨੇ ਇਹ ਅੰਦਰੋਂ ਅੰਦਰੋਂ ਕੀ ਦੇ ਉਹ ਮੈਂ ਦੱਸ ਦੇਣਾ ਲੋਕਾਂ ਨੂੰ ਆਂ ਵਰਕਾ ਦੱਸ ਵੀਰੋ ਨਹੀਂ ਜਿੱਤਿਆ ਗਿੱਦੜਵਾਇਓ ਮਨਪੀਤ ਬਾਦਲ ਬਠਿੰਡੇ ਜਾਵੜੇ ਕਾਂਗਰਸ ਵੱਲ ਜਾਵੜਿਆ ਕਾਂਗਰਸ ਚ ਐਮਪੀ ਲੜਿਆ ਉਹ ਨਹੀਂ ਜਿੱਤਿਆ ਫਿਰ ਜਿੱਤ ਗਿਆ ਵਿੱਤ ਮੰਤਰੀ ਬਣ ਗਿਆ ਫੇਰ ਨਹੀਂ ਬੜਿਆ ਗਿੱਦੜਵਾਇ ਜਦੋਂ ਜਗਰੂਪ ਗਿੱਲ ਨੇ ਸਾਡੇ ਆਮ ਆਦਮੀ ਪਾਰਟੀ ਦੇ 56400 ਵੋਟਾਂ ਤੇ ਜਮਾਨਤ ਜ਼ਬਤ ਕਰਕੇ ਮਾਂਝਿਆ ਹੁਣ ਆ ਗਿਆ ਇੱਥੇ ਕਹਿੰਦਾ ਮੈਂ ਮੈਨੂੰ ਤਾਂ ਸੁਪਨੇ ਚਾਉਣੇ ਹੁਣ ਤੁਸੀਂ ਉਹ ਆਉਣਗੇ ਸੁਪਨੇ ਚ ਤਾਂ ਹੁਣ ਹੋਰ ਕੌਣ ਆਊਗਾ ਹੁਣ ਫਿਰ ਆਗੇ ਨਾ ਸੁਪਨੇ ਚ ਤੁਸੀਂ ਆਓ ਐ ਆਉਂਦੇ ਨਾ ਤੇ ਸੁਪਨੇ ਫਿਰ ਉਹ ਨਹੀਂ ਪਹਿਲਾਂ ਕਦੇ ਸੁਪਨਾ ਆਇਆ ਉਹ ਦੂਜਾ ਰਾਜਾ ਆਪਣੇ ਕੋ ਹੰਕਾਰ ਚ ਫਿਰਦਾ ਰਹਿੰਦਾ ਬੰਦ ਉਹ ਤੁਰਦਾ ਹੀ ਆਇਆ ਆਇਆ ਇਥੇ ਯਾਰ ਕਿਹੜੀ ਗੱਲ ਐ ਮੈਲੇ ਬਣ ਗਿਆ ਮੈਂ ਤਿੰਨ ਵਾਰੀ ਦੋ ਵਾਰੀ ਐਮਪੀ ਰਿਆਂ ਆ ਪ੍ਰਮਾਤਮਾ ਨੇ ਮੁੱਖ ਮੰਤਰੀ ਬਣਾਤਾ ਮੈਂ ਤਾਂ ਨੀਵਾ ਹੋ ਕੇ ਤੁਰਦਾ ਯਾਰ ਉਹ ਐ ਤੁਰਦੇ ਐ ਕਬੱਡੀ ਪਾਉਣ ਜਾਂਦੇ ਲੋਕਾਂ ਕਨੇ ਲੋਕ ਲਾ ਲੈਣਗੇ ਥੱਲੇ ਫਿਰਾਂ ਡਰਾਮੇ ਕਰਨਾ ਐ ਡਰਾਮੇ ਵੋਟਾਂ ਵੇਲੇ ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ ਪੈਰੀਂ ਪਹਿਨਾ ਤਾਇਆ ਜੀ ਉਹ ਤਾਇਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲ ਤੋਂ ਕਿਸੇ ਨੇ ਜੀ ਕੇ ਹੈ ਹੀ ਨਹੀਂ ਆਹ ਕਿਹੜਾ ਤਾਇਏ ਜੀ ਵਾਲਾ ਆ ਗਿਆ ਇਹ ਐਂ ਠੀਕ ਹੁੰਦੇ ਐ ਜਦੋਂ ਮੈਂ ਲੱਗ ਰਿਹਾ ਸੀਗਾ ਜੋਹਾਂ ਦਾ ਚ ਸੰਗਰੂਰ ਤੋਂ ਕਿਤੇ ਸੁਖਦੇਸ਼ ਸਿੰਘ ਢੀਂਡਸ ਨੇ ਪੈਰੀਂ ਹੱਥ ਲਾਤੇ ਕਿਸੇ ਬਜ਼ੁਰਗ ਦੇ ਕਹਿੰਦਾ ਪੈਰੀਂ ਪੈਨ ਬਜ਼ੁਰਗੋ ਉਹ ਬਜ਼ੁਰਗ ਕਹਿੰਦਾ ਜਾਉਂਦਾ ਰਹਾ ਉਹ ਭਗਵੰਤ ਮਾਨਾ ਮਾਂ ਦਾ ਸ਼ੇਰਾ ਜਵਾਨੀਆਂ ਮਾਣੇ ਜਾਉਂਦਾ ਰਹਿ ਨਜ਼ਾਰੇ ਲਿਆਤੇ ਢੀਂਡਸਾ ਸਾਹਿਬ ਨੇ ਸੋਚਿਆ ਨਿਗਾ ਕਮਜ਼ੋਰ ਲੱਗਦੀ ਐ ਮੈਨੂੰ ਕਿਤੇ ਭਗਵੰਤ ਮਾਨ ਸਮਝੀ ਬੈਠਾ ਹੈ ਉਹ ਕਹਿੰਦਾ ਬਜ਼ੁਰਗੋ ਮੈਂ ਭਗਵੰਤ ਮਾਨ ਨਹੀਂ ਹੈਗਾ ਮੈਂ ਸੁਖਦੇਸ਼ ਸਿੰਘ ਢੀਂਡਸਾਂ ਉਹ ਬਜ਼ੁਰਗ ਕਹਿੰਦਾ ਤੈਨੂੰ ਤਾਂ ਪਛਾਣ ਲਿਆ ਆ ਜਿਹੜੇ ਪੈਰੀ ਹੱਥ ਚ ਲਾਉਂਦੇ ਇਹ ਤਾਂ ਉਹਦੇ ਕਰਕੇ ਲਾਉਂਦੇ ਹੋ ਨਹੀਂ ਤਾਂ ਪਹਿਲਾਂ ਘਰੇ ਬੈਠੀ ਜਿੱਤ ਜਾਂਦੇ ਹੁੰਦੇ ਸੀ ਇਹ ਐਂ ਘੱਡੇ ਆ ਬਾਹਰ ਇਹ ਉਹ ਕਿਤੇ ਨਿਕਲਦੇ ਸੀ ਇਹ ਫੋਨਾਂ ਵੀ ਜਿੱਤ ਜਾਂਦੇ ਸੀ ਫੋਨਾਂ ਤਾਂ ਡਰਾਮਿਆਂ ਤੇ ਆ ਗਏ ਆਪ ਮੰਡੀ 'ਚ ਰਾਤ ਕੱਟੀ ਇੱਕ ਦਿਨ ਅੱਰਾ ਜੇ ਬੜੇ ਨੇ ਕਦੋਂ ਮੰਡੀ ਆਇਆ ਕਦੇ ਪਤਾ ਪਤਾ ਇਹਨੂੰ ਵੀ ਚਾਰ ਕੀ ਹੁੰਦਾ ਤੈਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ ਕਦੇ ਮੰਡੀ ਚ ਪਹਿਲਾਂ ਕਦੇ ਆਏ ਹੋਵੇ ਜਿੰਸ ਲੱਗੇ ਨਾ ਉਹੀ ਚਲੋ ਐ ਕਰਦੇ ਆ ਹੋਰ ਕੋਈ ਕੰਮ ਨਹੀਂ ਮੰਡੀ ਚ ਰਾਤ ਕੱਟਦੇ ਆ ਉਹਦੀ ਵੀਡੀਓ ਬਣਾਓ ਲੋਕਾਂ ਨੂੰ ਲੱਗੂਗਾ ਵਾਹ ਵਈ ਵਾਹ ਮੰਡੀ ਚ 13 ਸਾਲ ਹੋ ਗਏ ਐਮਐਲਏ ਬਣੂ ਕਦੇ ਮੰਡੀ ਚ ਰਾਤ ਕੱਟੇ ਪਹਿਲਾਂ ਮੰਡੀ ਚ ਰਾਤਾਂ ਕੱਟਦੇ ਗ੍ਰਾਮੇ ਕਰਦੇ ਆ ਹੁਣ ਮੰਡੀਆਂ ਨੂੰ ਰਾਤਾਂ ਕੱਟਣ ਵਾਲਾ ਬਣ ਗਿਆ ਗੰਗਾ ਗਏ ਤਾਂ ਗੰਗਾ RAM ਜਮਨਾ ਗਏ ਤਾਂ ਜਮਨਾ ਦਾਸ ਵੀ ਮੰਡੀ ਚ ਰਾਤ ਕੱਟਣ ਨਾਲ ਆਪਣੇ ਹੱਕ ਚ ਉਹ ਗੱਲ ਹੋ ਗਈ ڈاکੂਆਂ ਨੇ ਇੱਕ ਬੱਸ ਘੇਰ ਲਈ ڈاکੂਆਂ ਨੇ ਬੱਸ ਘੇਰੀ ਪੁਰਾਣੇ ਜ਼ਮਾਨੇ ਦੀ ਗੱਲ ਹੈ ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਇਨ ਚਲਾ ਲਿਆ ڈاکੂਆਂ ਸਰਦਾਰ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ ਪਹਿਲੇ ਨੂੰ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਬਲਦੇਵ ਸਿੰਘ ਤੁਰਾ ਗੋਲੀ ਮਾਰੀ ਉਹਦੇ ਦੂਜੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਰਮੇਸ਼ ਕੁਮਾਰ ਥੋੜਾ ਗੋਲੀ ਮਾਰੀ ਉਹਦੇ ਤੀਜੀ ਕੋਈ ਮਾਤਾ ਖੜੀ ਸੀ ਕਹਿੰਨ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਡਾਕੂਆ ਸਰਦਾਰ ਕਹਿੰਦਾ ਨਾ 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 ਓਏ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਓਏ ਓਏ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ ਮੈਨੂੰ ਯਾਦ ਆ ਗਈ ਮੇਰੀ ਮਾਂ ਦੀ ਇਹ ਤੇ ਗੋਲੀ ਨਹੀਂ ਮਾਰਨੀ ਉਹਦੂ ਅੱਗੇ ਰਾਜਾ ਬੜਿੰਗ ਵਰਗਾ ਖੜਾ ਸੀ ਉਹਨੂੰ ਪੁੱਛਿਆ ਤੇਰਾ ਕੀ ਨਾਮ ਹੈ ਕਹਿੰਦਾ ਨਾਮ ਤਾਂ ਮੇਰਾ ਰਾਜਾ ਬੜਿੰਗਾ ਜੀ ਹੂੰ ਗਿੱਦੜਵਾਏ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਈ ਕਹਿੰਦੇ ਆ ਜੀ ਉਹ ڈاکੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ ਇਹ ਨੇ ਪੁਸ਼ਪਾ ਹੋਰੀਏ ਮੰਡੀਆਂ ਚਰਾਤਾ ਕੱਟਣ ਵਾਲੇ ਜਾਣਦੇ ਆ ਇਹਨਾਂ ਨੂੰ ਅਸੀਂ ਮੰਡੀਆਂ ਚਰਾਤਾ ਕੱਟਣ ਵਾਲੇ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰੋ ਉਹ ਉਰਦੂ ਬੋਲ ਕੇ ਚਲੇ ਗਿਆ ਇੱਕ ਮਨਪੀਤ ਬਾਦਲਾ ਮੈਂ ਬਥੇਰਾ ਕਹਿੰਦਾ ਰ ਮੈਂ ਨਾਲ ਹੀ ਰ ਹਾਂ ਵੀ ਮੈਂ ਪੰਜਾਬੀ ਦੇ ਬੜੇ-ਬੜੇ ਸ਼ਾਇਰ ਪਏ ਨੇ ਮੈਂ ਪੰਜਾਬੀ ਦੇ ਸ਼ੇਅਰ ਦੇ ਦਿੰਨਾ ਪੰਜਾਬੀ ਬੋਲ ਲਿਆ ਕਰੋ ਜੀ ਨਹੀਂ ਸਮਝ ਆਉਂਦੀ ਲੋਕਾਂ ਨੂੰ ਨਾ ਜਿਉਂ ਹੀ ਬੋਲਣਾ ਗੁਰਦਸ਼ੇ ਮਹਿਫਲ-ਏ-ਖਰੂਸ ਲੋਕਾਂ ਨੇ ਪਤਾ ਨਹੀਂ ਕੀ ਕਹਿ ਗਿਆ ਯਾਰ ਕਹਿ ਗਿਆ ਕੁਛ ਅੱਜ ਯਾਰ ਲੋਕਾਂ ਦੀ ਬੋਲੀ ਬੋਲ ਲੋ ਯਾਰ ਲੋਕਾਂ ਦੀ ਬੋਲੀ ਨਹੀਂ ਬੋਲਦੇ ਸੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਹੋਈ ਨਹੀਂ ਪੜੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਉੱਥੇ ਕਿਤੇ ਲੋਕਾਂ ਦੀ ਬੋਲੀ ਸੀ ਅੱਪਾ ਸਰਕਾਰੀ ਆ ਸਰਕਾਰੀ ਸਕੂਲਾਂ ਨੇ ਆਪਾਂ ਤਾਂ ਹੈਡਮਾਸਟਰਾਂ ਨੇ ਸਾਹ ਵਾਲੇ ਮਾਸਟਰ ਨੇ ਕਦੇ ਹਿੰਦੀ ਵਾਲੇ ਨੇ ਆਉਣ ਸਰ ਗਏ ਕੰਨ ਫੜ ਬਈ ਸੁਬੀਰੋ ਇਹਨਾਂ ਦੇ ਕੋਲੇ ਇੱਕ ਵਾਰੀ ਕੀ ਹੋਇਆ ਜਦੋਂ ਮੈਂ ਬਠਿੰਡੇ ਸੀਗੇ ਸੀ ਜੀਪਲ ਪਾਰਟੀ ਵੱਲੋਂ ਜਿੱਤੇ ਜਗਦੀਸ਼ ਕੋਲੇ ਨੇ ਜਿਸ ਦਿਨ ਨਾਮ ਲਿਆ ਨਾ ਉਹਦਾ ਮਜੀਠੀਆ ਚਿੱਟੇ ਚ ਉਹਦੇ ਬਠਿੰਡੇ ਸੀ ਤਾਂ ਮਨ ਪੱਤਰਕਾਰ ਆਗੇ ਮਨਪ੍ਰੀਤ ਬਾਦਲ ਜੀ ਨੂੰ ਪੁੱਛਣ ਲੱਗੇ ਕਿ ਜਗਦੀਸ਼ ਖੋਲੇ ਨੇ ਮਜੀਠੀ ਦਾ ਨਾਮ ਲੇਤਾ ਜੀ ਕੀ ਕਹਿਣਾ ਚਾਹੋਗੇ ਤਾਂ ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ ਚ ਕ੍ਰਾਂਤੀ ਆਈ ਸੀ ਨਾ ਉਸ ਵੇਲੇ ਜਿਹੜਾ ਪਲਟਾ ਉਹ ਕਹਿੰਦੇ ਜਗਦੀਸ਼ ਖੋਲੇ ਨੇ ਨਾਂ ਲੇਤਾ ਮਜੀਠੀ ਇਹਦਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਦੋਂ ਰਾਜੇ ਨੇ ਗੱਲ ਉਹ ਕਹਿੰਦੇ ਜੀ ਜਗਦੀਸ਼ ਪੋਲੇ ਨੇ ਨਾਂ ਲਹਿਤਾ ਮਜੀਠੀਏ ਦਾ ਧਰਤੀ ਲਊ ਮੰਗਦੀ ਐ ਜੀ ਉਹ ਕਹਿੰਦੇ ਬਾਅਦ ਚ ਦੇ ਲਾਂਗੇ ਧਰਤੀ ਨੂੰ ਲਊ ਪਹਿਲਾਂ ਇਹ ਤਾਂ ਹੱਸ ਦੋ ਜਗਦੀਸ਼ ਪੋਲੇ ਨੇ ਨਾਂ ਲਹਿਤਾ ਮਜੀਠੀਏ ਦਾ ਸਾਡੇ ਅਖਬਾਰਾਂ ਵਾਲਿਆਂ ਦੇ ਫੋਨ ਆਈ ਜਾਂਦੇ ਉਹ ਛਾਪਣ ਨੂੰ ਖੜੇ ਖੜੇ ਆ ਕੀ ਕਹਿਣਾ ਚਾਹੋਂਗੇ ਅਲਾਮਾ ਕਬਾਲ ਨੇ ਲਿਖਿਆ قافਲੇ ਲੁੱਟੇ ਰਹਿਜਨੋਂ ਕੇ ਰਹਮ ਜੀਨ ਗਰਾਉ ਫੂਸ ਉਹ ਕਹਿੰਦੇ ਜਗਦੀਸ਼ ਪੋਲੇ ਨੇ ਨਾਂ ਲੇਤਾ ਜੀ ਚਿੱਟੇ ਚ ਮਜੀਠੀਏ ਦਾ ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ ਯਾਸੇ ਤਰਾਫਾਤ ਐਨਾ ਸੁਣ ਕੇ ਚਲੇ ਗਏ ਪੱਤਰਕਾਰ ਚਲੇ ਗਏ ਅਸੀਂ ਵੀ ਚਲੇ ਗਏ ਬਾਦਲਪਿੰਡ ਉਧਰ ਰਹਿਣਾ ਸੀ ਅਗਲੇ ਦਿਨ ਇਧਰ ਐਨਾ ਪਿੰਡਾ ਜੀ ਆਉਣਾ ਸੀ ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ ਸਾਰੇ ਬੈੱਡ ਤੇ ਅਖਬਾਰ ਜੇ ਖੰਡਾਈ ਬੈਠਾ ਮਨਪ੍ਰੀਤ ਬਾਦਲ ਟ੍ਰੈਕ ਸੂਟ ਜਪਾਇਆ ਹੈ ਮੈਨੂੰ ਕਹਿੰਦਾ ਮਾਨ ਸਾਹਿਬ মিডিਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ ਮੈਂ ਕੀ ਹੋ ਗਈ ਕਹਿੰਦਾ ਕੱਲ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਸੀ ਬਟਿੰਡੇ ਵਾਲੀ ਮੈਂ ਕਿਸੇ ਅਖਬਾਰ ਨੇ ਨਹੀਂ ਛਾਪੀ ਮਗਰ ਜੋ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਬਾਕੀ ਫਲਸਤੀਨ ਦੀਆਂ ਖਬਰਾਂ ਬਟਿੰਡੇ ਦੇ ਖਵਾਰਾਂ ਚ ਲੱਗਦੀਆਂ ਨਹੀਂ ਆਏ ਮੈਂ ਉਹ ਤੁਸੀਂ ਇੱਥੇ ਦੱਸੋ ਯਾਰ ਨੌਕਰੀ ਦੇਵੋਗੇ ਕਿ ਨਹੀਂ ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬੜੂਗੀ ਕਿ ਨਹੀਂ ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ ਉਹ ਖੇਤਾਂ ਵਾਲੀ 10-11 ਘੰਟੇ ਆਊਗੀ ਕਿ ਨਹੀਂ ਇੱਥੇ ਫੈਕਟਰੀਆਂ ਆਉਣਗੀਆਂ ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ ਆਹ ਦੱਸ ਦੋ ਲੱਗੇ ਹੋਰ ਹੀ ਬੋਲੀਆਂ ਬੋਲਣ ਸੋ ਵੀਰੋ ਆ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ ਤੁਹਾਡੇ ਲਈ ਹਾਜ਼ਰ ਆ ਕੋਈ ਗੱਲ ਨਹੀਂ ढाई साल पहला उक गए कोई गल नहीं हम ढाई रह गए उदू अगले भी मिल जाएंगे कोई नहीं चंगे काम करा अगले भी दे दोगे पर इन्ना कमें आप कहने भी धुंधा तो पहला पहला लैंटर पा लीए मिस्त्री दो बधा दो दो मिस्त्री बधा दें आप चार एक मसाला कर दो ਕਰ ਦਿੰਨੇ ਆਂ ਵੀ ਚੱਕ ਦੇ ਗਰੱਕ ਕੇ ਲੈਂਟਰ ਤੇ ਲੈ ਜਾ ਬਸ ਧੁੰਦਾ ਤੋਂ ਪਹਿਲਾਂ ਪਹਿਲਾਂ ਤਾਂ ਵੀਰੋਂ ਉਵੇਂ ਜਿਵੇਂ ਆਪਾਂ ਕਰਾਂਗੇ ਜਿਹੜੇ ਢਾਈ ਆਪਾਂ ਪਿੱਛੇ ਰਹਿ ਗਏ ਸਪੀਡ ਡਬਲ ਕਰ ਦਾਂਗੇ ਨਜ਼ਾਰਾ 5 ਸਾਲ ਵਾਲਾ ਹੀ ਆਊਗਾ ਫਿਰ ਸੂਇਸ ਕਰਕੇ ਤੁਹਾਡੇ ਕੋਲੇ ਆਇਆ ਆਪਣਾ ਚੋਣ ਨਿਸ਼ਾਨੀ ਬਾਹਲਾ ਵਧੀਆ ਮਾਵਾ ਪੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵੀ ਚੋਣ ਨਿਸ਼ਾਨ ਕੀ ਇਹ ਤਾਂ ਤੜਕੇ ਤੜਕੇ ਨੇਰੇ ਚ ਵੀ ਪਾੜ ਲੰਘੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ ਕੁਜ਼ੀ ਵਾਲੇ ਖੁਸ਼ ਨਾ ਹੋ। ਇਹ ਲੋਡ ਪੈ ਜੇ ਹਜੇ ਵੇਲੇ ਵੀ ਪਾੜ ਲੈਣੀਆਂ ਕਿੱਥੇ ਜੇ ਪਿਆ। ਉਹ ਅੱਡ ਗੱਲ ਐ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਆ, ਆਥਨ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਐ। ਕਰਦਾ ਸਫਾਈ ਹੋਈ ਐ ਉਹ। ਸੋ ਸਫਾਈ ਕਰ ਦੋ। ਗਿੰਪੀ ਤੁਹਾਡਾ ਆਪਣਾ ਤੁਹਾਡੇ ਨਾਲ ਖੜਨ ਵਾਲਾ ਬੰਦਾ ਐ। ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ ਪਰ ਫਿਰ ਵੀ ਨਾਲ ਖੜਾ ਐ। ਇਹੋ ਜਿਹੇ ਬੰਦੇ ਲੱਭੋ। ਜਿਹੜੇ ਕਹਿੰਦੇ ਨਹੀਂ ਜੋ ਮਰਜੀ ਐ ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆਂ ਇੱਧਰ ਨੂੰ ਚੱਲਦੇ ਆਂ ਉੱਧਰ ਨੂੰ ਚੱਲਦੇ ਆਂ ਉਹ ਕੰਮ ਨਹੀਂ ਆ ਆ ਜਿਹੜੇ ਰਾਜਾ ਬੜਿੰਗਾ ਉਹ ਲੁਧਿਆਣੇ ਜਾ ਵੜਿਆ ਲੁਧਿਆਣੇ ਜਾ ਕੇ ਕਹਿੰਦਾ ਹੁਣ ਮੈਂ ਘਰ ਇੱਥੇ ਲਾਉਂ ਮੈਂ ਤਾਂ ਇੱਥੇ ਰਿਹਾ ਕਰੂੰ 15 20 ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ ਹੁਣ ਮੈਂ ਗਿੱਜੜ ਵਾਹੇ ਰਿਹਾ ਕਰੂੰ ਇੱਕ ਤਾਂ ਹੁੰਦਾ ਚੱਕਮਾ ਚੁੱਲਾ ਸਰ ਚੱਕਮਾ ਚੁੱਲਾ ਇੱਕ ਪਾਸੇ ਚੱਕ ਥਾਵੇਂ ਚੱਕ ਕੇ ਦੂਜੇ ਪਾਸੇ ਧਰ ਦੋਗੇ ਉੱਥੇ ਪਿਆ ਤਾਂ ਰਹਿੰਦਾ ਇਹਨਾਂ ਦਾ ਚੁੱਲਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਚੁੱਲਿਆਂ ਨੂੰ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਇਹਨਾਂ ਚੱਕਵੇਂ ਚੁੱਲਿਆਂ ਤੋਂ ਬਚੋ ਵੀਰੋ ਇਹਨਾਂ ਤੋਂ ਬਚੋ ਆਉਣ ਵਾਲੀ 20 ਤਰੀਕ ਨੂੰ ਬਸ ਅੱਜ ਵੋਟਾਂ ਪੈ ਜਾਣੀਆਂ ਅਸੀਂ ਕੰਮ ਹੋਣ ਨੂੰ ਕਰ ਦੇਣਾ ਸੀ ਤੁਸੀਂ ਮੈਨੂੰ ਪਤਾ ਥੋੜਾ ਵਾਹ ਸਦਾ ਆ ਦੇਖੋ ਜਦੋਂ ਆਪਾਂ ਗੱਲ ਕਰੀ ਗੁਰੂ ਸਾਹਿਬ ਦਾ ਨਾਮ ਆ ਗਿਆ ਬਸ ਨੀਤਾ ਨਮਰਾਦਾ ਨੇ ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਸੱਚ ਦੀ ਧੁਰ ਦੀ ਬਾਣੀ ਦੇ ਵਿੱਚ ਕੋਈ ਵਿਗਨ ਪਾਈਏ ਜਾਂ ਕੋਈ ਪੌ ਕਰੀਏ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਤੁਸੀਂ ਇਹਨੇ ਨੇਰੇ ਤੱਕ ਇੱਥੇ ਬੈਠੇ ਪਿਆਰ ਦਿੱਤਾ ਸਤਕਾar ਦਿੱਤਾ ਜਦੋਂ ਕਦੇ ਦੁਬਾਰਾ ਮੌਕਾ ਮਿਲਿਆ ਉਦਦੇ ਫੇਰ ਆ ਜਾਾਂਗੇ ਜਦੋਂ ਮਰਜੀ ਬੁਲਾ ਲਿਓ ਬਹੁਤ ਬਹੁਤ ਮਿਹਰਬਾਨੀ ਹੋ ਗਈ ਜਾਇਓ ਮਾਵਾਂ ਪੈਣਾ ਵੀ ਨੇ ਬੱਚੇ ਵੀ ਨੇ ਨਾਲ ਬਜ਼ੁਰਗ ਵੀ ਨੇ ਬੜੀ ਲੋੜ ਐ ਤੁਹਾਡੀ ਪੰਜਾਬ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਜਿਉਂਦੇ ਵਾਸਤੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਧੰਨਵਾਦ